ਰਾਹੁਲ ਗਾਂਧੀ ਮਿਸ਼ਨ 13 ਦੀ ਰੈਲੀ ਨੂੰ ਸੰਬੋਧਨ ਕਰਕੇ ਮੋਗੇ ਤੋਂ ਜਾ ਚੁੱਕੇ ਨੇ ਤੇ ਆਓ ਅਸੀਂ ਹੁਣ ਜਾਣਦੇ ਹਾਂ ਜਿਹੜੇ ਆਮ ਲੋਕ ਇਸ ਰੈਲੀ ਦੇ ਵਿੱਚ ਆਏ ਸੀਗੇ, ਉਹਨਾਂ ਤੇ ਇਸ ਰੈਲੀ ਦਾ ਔਰ ਰਾਹੁਲ ਗਾਂਧੀ ਦੇ ਸੰਬੋਧਨ ਕਰਨ ਦਾ ਕੀ ਪ੍ਰਭਾਵ ਹੈ। ਹਾਂਜੀ, ਇਹ ਹੁਣੀ ਹੁਣੀ ਰਾਹੁਲ ਗਾਂਧੀ ਜਿਹੜੇ ਹੈ ਸੰਬੋਧਨ ਕਰਕੇ ਗਏ ਨੇ, ਤੁਹਾਨੂੰ ਕੀ ਲੱਗਦਾ ਹੈ ਕਿ ਕਿੰਨਾ ਕੁ ਪ੍ਰਭਾਵ ਪਏਗਾ ਇਸ ਰੈਲੀ ਦਾ? ਮਿਸ਼ਨ 13 ਜਿਹੜੀ ਰੈਲੀ ਦਾ ਨਾਮ ਰੱਖਿਆ ਗਿਆ ਸੀ, ਮਿਸ਼ਨ 13 ਦੇ ਵਿੱਚ ਕਿੰਨਾ ਕੁ ਪ੍ਰਭਾਵ ਪਏਗਾ?
ਮਿਸ਼ਨ 13 ਦੇ ਵਿੱਚ ਜੋ ਅੱਜ ਵਿਸ਼ਾਲ ਰੈਲੀ ਕੱਢੀ ਗਈ ਆ ਪੰਜਾਬ ਪੱਧਰ ਤੇ, ਉਹ ਮੈਂ ਸਮਝਦਾ ਵੀ ਇੱਕ ਜਿਹੜੀ ਆਉਣ ਵਾਲੀ ਕਾਂਗਰਸ ਦਾ ਪ੍ਰਧਾਨ ਮੰਤਰੀ ਦਾ ਮੁੱਢ ਬੱਝੂਗਾ ਤੇ ਜੋ ਵੀ ਇਹਨਾਂ ਨੇ ਅੱਜ ਐਲਾਨ ਕੀਤੇ ਆ, ਚਾਹੇ ਉਹ ਕਰਜ਼ਾ ਵਾਲੇ ਆ, ਚਾਹੇ ਉਹ GST ਬਾਰੇ ਉਹਨਾਂ ਨੇ ਦੱਸਿਆ ਵੀ ਨਾਰਮਲ ਹੋਣਾ ਚਾਹੀਦਾ, ਇਸ ਨਾਲ ਲੋਕਾਂ ਤੇ, ਵਪਾਰੀਆਂ ਤੇ, ਮਜ਼ਦੂਰਾਂ ਤੇ ਤੇ ਆਮ ਜਨਤਾ ਤੇ ਜਿਹੜਾ ਬਹੁਤ ਵਧੀਆ ਪ੍ਰਭਾਵ ਪਊਗਾ।
ਔਰ ਕੀ ਜੋ ਤੁਹਾਨੂੰ ਉਮੀਦਾਂ ਸੀਗੀਆਂ ਰਾਹੁਲ ਗਾਂਧੀ ਤੋਂ ਜਾਂ ਵੱਡੇ ਐਲਾਨ ਹੋਣ ਤੋਂ, ਕੀ ਉਹ ਤੁਹਾਡੇ ਅਨੁਸਾਰ ਪੂਰੇ ਹੋਏ ਨੇ?
ਹਾਂਜੀ, ਰਾਹੁਲ ਗਾਂਧੀ ਪੂਰੇ ਉਤਰਨਗੇ ਜੀ, ਪੂਰੀ ਵਧੀਆ ਇਹਨਾਂ ਦੀ ਸੋਚ ਹੈ ਜੀ, ਗਰੀਬਾਂ ਵਾਸਤੇ, ਜ਼ਿਮੀਂਦਾਰਾਂ ਵਾਸਤੇ ਪੂਰਾ ਵਧੀਆ ਉਤਰਨਗੇ, ਪੂਰੇ ਖਰੇ ਉਤਰਨਗੇ।
ਜਿਹੜੀ ਅੱਜ ਕਰਜ਼ਾ ਮਾਫੀ ਦੇ ਜਿਹੜੇ ਚੈੱਕ ਵੰਡੇ ਗਏ ਨੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਕਿ ਕਿੰਨਾ ਕੁ ਲਾਭਦਾਇਕ?
ਇਹ ਜ਼ਿਮੀਂਦਾਰਾਂ ਨੂੰ ਬਹੁਤ ਵੱਡਾ ਲਾਭ ਹੋਣਾ ਜੀ ਇਹਦੇ ਵਿੱਚ।
ਬਾਬਾ ਜੀ, ਤੁਹਾਡਾ ਕੀ ਕਹਿਣਾ, ਜਿਹੜੀ ਅੱਜ ਦੀ ਜਿਹੜੀ ਰੈਲੀ ਕੀ ਪ੍ਰਭਾਵਸ਼ਾਲੀ?
ਸਭ ਤੋਂ ਜ਼ਿਆਦਾ ਕਿਸਾਨਾਂ ਨੂੰ ਇਹ ਫਾਇਦਾ ਹੋ ਰਿਹਾ। ਜੋ ਪੈਸਾ ਇਹਨਾਂ ਨੇ ਮਾਫ ਕਰਿਆ, ਉਹ ਵੀ ਜਿਹੜਾ ਹੋਰ ਕਰਨਗੇ ਵੀ ਕਿਸਾਨੀ ਉੱਚੀ ਹੋ ਜਾਏਗੀ। ਕਿਸਾਨ ਇਹ ਜੇ ਜਨਤਾ ਨੂੰ ਸਰਕਾਰ ਉਠਾਏਗੀ ਤਾਂ ਕਿਸਾਨ ਉੱਠ ਸਕਦਾ, ਨਹੀਂ ਕਿਸਾਨ ਥੱਲੇ ਹੀ ਤੁਰਿਆ ਜਾਂਦਾ। ਜੇ ਕਿਸਾਨਾਂ ਦਾ ਕੋਈ ਫਾਇਦਾ ਸੋਚੇ ਸਰਕਾਰ ਤਾਂ ਕਿਸਾਨ ਫੇਰ ਹੀ ਉੱਠ ਸਕਦਾ, ਨਹੀਂ ਕਿਸਾਨ ਦੇ ਹੱਥ 'ਚ ਕੁਝ ਨਹੀਂਗਾ ਫੇਰ। ਤੇ ਇਹ ਸਰਕਾਰ ਨੇ, ਕਾਂਗਰਸ ਨੇ ਜੋ ਸਾਨੂੰ ਅਹੁਦੇ ਦੇਣੇ ਆ, ਜੋ ਕੁਝ ਕਰਨਾ ਹੈ, ਸਾਨੂੰ ਮਾਫੀ ਦੇਣੀ ਹੈ, ਇਹਨਾਂ ਨੇ ਦੇਣੀ ਹੈ ਜੀ। ਅਸੀਂ ਫੇਰ ਹੀ ਸੌਖੇ ਹੋਵਾਂਗੇ, ਸਾਡਾ ਆਹੀ ਕਹਿਣਾ ਜੀ।
ਜੋ ਉਮੀਦ ਸੀਗੀ ਉਹ ਪੂਰੀ ਹੋਈ ਤੁਹਾਡੀ?
ਹਾਂਜੀ ਹਾਂ, ਪੂਰੀ ਜੀ। ਜਦੋਂ ਇਹ ਕਰਨਗੇ ਵੀ ਜਿਹੜੀ ਕਰੀ ਉਹ ਵੀ ਤੇ ਜਿਹੜੀ ਕਰਨਗੇ ਵੀ ਗਾਂਹ ਨੂੰ, ਅਸੀਂ ਇਸ ਚੀਜ਼ ਨੂੰ ਚਾਹੁੰਦੇ ਹਾਂ।
ਹਾਂਜੀ, ਤੁਹਾਡਾ ਕੀ ਕਹਿਣਾ ਅੱਜ ਦੀ ਰੈਲੀ ਬਾਰੇ?
ਅੱਜ ਦੀ ਰੈਲੀ ਵਾਸਤੇ ਅਸੀਂ ਤੇ ਇਹ ਕਹਿੰਦੇ, ਜਦੋਂ ਦਾ ਮੋਦੀ ਸਾਹਿਬ ਆਇਆ ਵਾ, 11 21 5000 ਤੋਂ 2000 ਤੇ ਆ ਗਈ ਸੀ। ਪੰਜਾਬ ਸਰਕਾਰ ਆਈ ਆ 10 ਸਾਲ ਬਾਅਦ ਕੈਪਟਨ ਸਾਹਿਬ ਦੀ, ਉੱਥੇ 11 21 ਦਾ ਫਿਰ 3500 4000 ਰੇਟ ਚਲੇ ਗਿਆ। ਰੇਟ 15 9 ਜਿਹੜੀ ਆ ਇਹਨਾਂ ਬਾਦਲਾਂ ਨੇ ਰੋਲ ਕੇ ਰੱਖਤੀ ਸੀ, ਅੱਜ ਉਹ ਵੀ 3200 3300 ਨੂੰ ਵਿਕੀ ਆ। ਮੋਦੀ ਕਹਿੰਦਾ ਸੀ ਮੈਂ ਉਹ ਕਰੂੰਗਾ, ਇਹ ਕਰੂੰਗਾ, ਕੀਤਾ ਕੱਖ ਵੀ ਨਹੀਂ, ਗੱਲਾਂ ਕਰਕੇ 5 ਸਾਲ ਲੰਘਾ ਗਿਆ। ਗਾਂਹ ਵੀ ਆਉਣ ਵਾਲੀ ਸਰਕਾਰ ਆ, ਕਾਂਗਰਸ ਸਰਕਾਰ ਵਾ, ਜੋ ਰਾਹੁਲ ਕਹਿੰਦਾ ਵਾ ਕਰਕੇ ਦੱਸਦਾ ਵਾ, ਔਰ ਜੋ ਸਰਕਾਰ ਕਹਿੰਦੀ ਆ ਕਰਕੇ ਦੱਸੂਗੀ। ਕਾਂਗਰਸ ਸਰਕਾਰ ਆਊਗੀ ਤੇ ਜ਼ਿਮੀਂਦਾਰੇ ਦਾ ਭਲਾ ਵਾ, ਨਹੀਂ ਤੇ ਨਹੀਂ ਕੋਈ ਵੀ ਭਲਾ।
ਤੁਹਾਨੂੰ ਤੋਂ ਰਾਹੁਲ ਗਾਂਧੀ ਤੋਂ ਕੀ ਕੀ ਉਮੀਦਾਂ ਨੇ, ਉਹ ਤੁਹਾਨੂੰ ਕੀ ਕੀ ਸਹੂਲਤਾਂ ਦੇ ਸਕਦੇ ਨੇ ਔਰ ਕਾਂਗਰਸ ਤੋਂ ਤੁਹਾਨੂੰ ਕੀ ਉਮੀਦਾਂ ਨੇ?
ਸਰ, ਪਹਿਲਾਂ ਮੈਂ ਦੱਸਣਾ ਚਾਹੁੰਦਾ, ਮੈਂ ਹਲਕਾ ਜਗਰਾਉਂ ਤੋਂ ਆ। ਸਰ, ਰਾਹੁਲ ਗਾਂਧੀ ਜੀ ਸਾਨੂੰ ਬਹੁਤ ਜ਼ਿਆਦਾ ਉਮੀਦਾਂ ਨੇ, ਕਿਉਂਕਿ ਉਹ ਯੁਵਾ ਕਾਂਗਰਸ ਦੇ ਯੁਵਾ ਨੇਤਾ ਨੇ ਤੇ ਕੈਪਟਨ ਅਮਰਿੰਦਰ ਸਿੰਘ ਜੀ ਦੀ ਗੱਲ ਕਰਦੇ ਹਾਂ, ਕੈਪਟਨ ਅਮਰਿੰਦਰ ਸਿੰਘ ਜੀ ਇੱਕ ਸੁਲਝੇ ਹੋਏ ਮੁੱਖ ਮੰਤਰੀ ਨੇ। ਉਹਨਾਂ ਵੱਲੋਂ ਕਿਸਾਨਾਂ ਨੂੰ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਗਈਆਂ, ਕਰਜ਼ਾ ਮਾਫੀ, ਸੁਸਾਇਟੀਆਂ ਦੇ ਕਰਜ਼ੇ ਮਾਫ, ਬੈਂਕਾਂ ਦੇ ਕਰਜ਼ੇ ਮਾਫ, ਜਿੰਨੀਆਂ ਵੀ ਸਹੂਲਤਾਂ ਦਿੱਤੀਆਂ, ਬਹੁਤ ਜ਼ਿਆਦਾ ਸਹੂਲਤਾਂ, ਕਿਸਾਨ ਪੂਰੇ ਬਾਗੋ ਬਾਗ ਆ।
ਸਰ, ਤੁਹਾਡਾ ਕੀ ਕਹਿਣਾ ਇਸ ਬਾਰੇ? ਤੁਹਾਨੂੰ ਕੀ ਕੀ ਉਮੀਦਾਂ ਹੈਗੀਆਂ ਕਾਂਗਰਸ ਤੋਂ?
ਕਾਂਗਰਸ ਨੇ ਸਾਡਾ ਕਰਜ਼ਾ ਮਾਫ ਕੀਤਾ ਜੀ ਤੇ ਹੋਰ ਵੀ ਪਾਣੀਆਂ ਦਾ ਰਾਖਾ ਰਿਹਾ ਕੈਪਟਨ ਅਮਰਿੰਦਰ ਸਿੰਘ। ਬਾਕੀ ਰਾਹੁਲ ਗਾਂਧੀ ਦੀ ਬਹੁਤ ਵਧੀਆ ਅਗਵਾਈ ਹੈ, ਜਿਹਦੇ ਵਿੱਚ ਸਾਨੂੰ ਪਤਾ ਹੈ ਕਿ ਦੇਸ਼ ਅੱਗੇ ਨੂੰ ਜਾਏਗਾ। ਇਹਦੇ ਵਾਂਗੂ, ਮੋਦੀ ਵਾਂਗੂ ਸਾਨੂੰ ਕਿਸੇ ਗੱਲੋਂ ਸਾਡਾ ਨੱਕ ਨਹੀਂ ਵਢੀਚੇਗਾ ਇੰਟਰਨੈਸ਼ਨਲ ਪੱਧਰ ਤੇ।
ਅੱਜ ਕੀ ਆਸ ਹੈਗੀ ਹੈ ਰਾਹੁਲ ਗਾਂਧੀ ਕੋਲੋਂ ਤੁਹਾਨੂੰ?
ਰਾਹੁਲ ਗਾਂਧੀ ਤੋਂ ਸਾਨੂੰ ਇਹੀ ਉਮੀਦਾਂ ਨੇ ਵੀ ਕਿਸਾਨ ਨੂੰ ਜਿਹੜਾ ਕਰਜ਼ਾ ਮੁਕਤ ਕਰਨਗੇ ਤੇ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਉਹ ਲਾਗੂ ਕੀਤੀ ਜਾਵੇਗੀ। ਸਾਨੂੰ ਇਹ ਉਮੀਦ ਹੈ ਜੀ।
ਜਨਤਾ ਦਾ ਵੀ ਕਹਿਣਾ ਹੈ ਕਿ ਜੋ ਰਾਹੁਲ ਕਹਿੰਦਾ ਉਹ ਕਰਕੇ ਦੱਸਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਨੂੰ ਵੱਡਾ ਲਾਭ ਹੋਣ ਵਾਲਾ ਹੈ ਔਰ ਉਮੀਦ ਕੀਤੀ ਜਾ ਸਕਦੀ ਹੈ। ਔਰ ਦੇਖਣਾ ਹੁਣ ਇਹ ਹੋਵੇਗਾ ਕਿ 13 ਦੀ ਮਿਸ਼ਨ 13 ਜਿਹੜਾ ਅੱਜ ਦਾ ਰੈਲੀ ਦਾ ਜਿਹੜਾ ਮੇਨ ਨਾਮ ਰੱਖਿਆ ਗਿਆ ਸੀ, ਕਿ ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਬਾਅਦ 13 ਦੀ 13 ਸੀਟਾਂ ਕਾਂਗਰਸ ਦੀ ਝੋਲੀ 'ਚ ਪੈਂਦੀਆਂ ਹੈ ਜਾਂ ਨਹੀਂ। ਰਾਹੁਲ ਗਾਂਧੀ ਮੋਗਾ ਦੀ ਮਿਸ਼ਨ 13 ਰੈਲੀ ਨੂੰ ਸੰਬੋਧਨ ਕਰਕੇ ਜਾ ਚੁੱਕੇ ਨੇ ਤੇ ਆਓ ਅਸੀਂ ਜਾਣਦੇ ਹਾਂ ਕਿ ਕੀ ਇਹ ਰੈਲੀ ਦੇ ਵਿੱਚ ਐਨਾਲਾਈਜ਼ ਕੀਤਾ ਸਾਡੇ ਐਕਸਪਰਟ ਜਿਹੜੇ ਨੇ, ਵਰਿਸ਼ਠ ਪੱਤਰਕਾਰ ਜਸਪਾਲ ਸਿੰਘ ਨੇ, ਕੀ ਰੁਝਾਨ ਰਿਹਾ ਇਸ ਰੈਲੀ ਦੇ ਵਿੱਚ। ਹਾਂਜੀ ਜਸਪਾਲ ਜੀ, ਕੀ ਰਾਹੁਲ ਗਾਂਧੀ ਹੁਣ ਸੰਬੋਧਨ ਕਰਕੇ ਹੁਣੇ ਜਾ ਚੁੱਕੇ ਨੇ, ਤੁਹਾਡਾ ਕੀ ਕਹਿਣਾ, ਕੀ ਤੁਸੀਂ ਐਨਾਲਾਈਜ਼ ਕੀਤਾ, ਕੀ ਇਹਦਾ ਰੁਝਾਨ ਰਹੇਗਾ ਇਸ ਰੈਲੀ ਦਾ ਔਰ ਕੀ ਇੰਪੈਕਟ ਪਏਗਾ ਆਉਣ ਵਾਲੀ ਜਿਹੜੀ ਚੋਣਾਂ ਹੈਗੀਆਂ, ਚੋਣਾਂ ਜਿਹੜੀ ਕੰਪੇਨਿੰਗ ਹੋਣੀ ਹੈ ਉਹਦੇ ਉੱਤੇ?
ਜਿਹੜੀਆਂ ਲੋਕ ਸਭਾ ਦੀਆਂ 2019 ਚ ਚੋਣਾਂ ਹੋਣ ਜਾ ਰਹੀਆਂ ਲੋਕ ਸਭਾ ਦੀਆਂ, ਉਹਦੇ ਸਬੰਧ 'ਚ ਇਹ ਰੈਲੀ ਬੜੀ ਅਹਿਮੀਅਤ ਰੱਖਦੀ ਹੈ ਕਾਂਗਰਸ ਪਾਰਟੀ ਦੇ ਲਈ। ਤੇ ਅੱਜ ਰਾਹੁਲ ਗਾਂਧੀ ਇਸ ਰੈਲੀ ਨੇ ਇੱਕ ਤਰ੍ਹਾਂ ਨਾਲ ਆਪਣੇ ਪੰਜਾਬ 'ਚ ਚੋਣ ਮੁਹਿੰਮ ਦਾ ਆਗਾਜ਼ ਕਰਕੇ ਗਏ ਆ। ਇਸ ਮੌਕੇ ਉਹਨਾਂ ਨੇ ਪ੍ਰਧਾਨ ਮੰਤਰੀ ਤੇ ਨਰਿੰਦਰ ਮੋਦੀ ਤੇ ਕਾਫੀ ਤਿੱਖੇ ਹਮਲੇ ਕੀਤੇ ਆ। ਰਫੇਲ ਨੂੰ ਲੈ ਕੇ ਨਫ਼ਰਤ ਦੀ ਰਾਜਨੀਤੀ ਫੈਲਾਉਣ ਤੱਕ ਦੇ ਦੋਸ਼ ਲਗਾਏ ਗਏ ਆ। ਇਸ ਮੌਕੇ ਉਹਨਾਂ ਨੇ ਰਫੇਲ ਤੇ ਵੀ ਨਿਸ਼ਾਨਾ ਸਾਧਦੇ ਹੋਏ ਪ੍ਰਧਾਨ ਮੰਤਰੀ ਤੇ ਤਿੱਖੇ ਹਮਲੇ ਕੀਤੇ ਆ। ਇਹ ਰੈਲੀ ਆਉਣ ਵਾਲੇ ਚੋਣਾਂ ਨੂੰ ਲੈ ਕੇ ਕਾਫੀ ਪੰਜਾਬ ਦੇ ਪੱਖ ਤੋਂ ਇਸ ਕਰਕੇ ਅਹਿਮੀਅਤ ਸਮਝੀ ਜਾ ਰਹੀ ਹੈ ਕਿ ਉਹਨਾਂ ਨੇ ਇਸ ਤੇ ਜਿੱਥੇ ਕਿਹਾ ਕਿ 550 ਸਾਲਾ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਆ ਰਿਹਾ, ਉਹਨੂੰ ਕਾਂਗਰਸ ਸਰਕਾਰ ਆਉਣ ਤੇ ਬਹੁਤ ਧੂਮਧਾਮ ਨਾਲ ਮਨਾਊਗੀ, ਇਹਦੀ ਵੀ ਗੱਲ ਕਰਕੇ ਗਏ ਆ। ਤੇ ਗੁਰੂ ਨਾਨਕ ਦੇਵ ਜੀ ਦੇ ਆਪਸੀ ਭਾਈਚਾਰਕ ਪਿਆਰ ਦੇ ਦਿੱਤੇ ਸੰਦੇਸ਼ ਦੀ ਗੱਲ ਕੀਤੀ ਆ। ਉਹਨਾਂ ਨੇ ਇੱਥੋਂ ਤੱਕ ਕਿਹਾ ਪ੍ਰਧਾਨ ਮੰਤਰੀ ਜੋ ਨਫ਼ਰਤੀ ਰਾਜਨੀਤੀ ਫੈਲਾ ਰਹੇ ਆ, ਉਹ ਇੱਕ ਤਰ੍ਹਾਂ ਨਾਲ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਤੇ ਸਿੱਧਾ ਹਮਲਾ ਆ। ਜੋ ਉਹਨਾਂ ਨੇ ਪਿਆਰ ਸਾਂਝੀਵਾਲਤਾ ਸੰਦੇਸ਼ ਦਿੱਤਾ ਆ, ਉਹ ਤੇ ਸਿੱਧਾ ਹਮਲਾ ਆ। ਤੇ ਇਸ ਸੰਬੰਧੀ ਉਹਨਾਂ ਨੇ ਕਿਹਾ ਵੀ ਜੇ ਇਸ ਨੂੰ ਯਾਨੀ ਕਿ ਗੁਰੂ ਨਾਨਕ ਦੇਵ ਜੀ ਦੀ ਸੋਚ ਹੀ ਆ, ਉਹੀ ਹਰਾਊਗੀ ਤੇ ਆਉਣ ਵਾਲੇ 2019 ਚ ਕਾਂਗਰਸ ਸਰਕਾਰ ਬਣੂਗੀ ਸੈਂਟਰ 'ਚ।
ਜਸਪਾਲ ਜੀ, ਜਿਹੜਾ ਆਪਾਂ ਜਿਹੜਾ ਸਵੇਰ ਤੋਂ ਇੱਕ ਅੰਦਾਜ਼ਾ ਲਗਾਇਆ ਜਾ ਰਿਹਾ ਸੀ, ਇੱਕ ਅੰਦੇਸ਼ਾ ਲਗਾਇਆ ਜਾ ਰਿਹਾ ਸੀ ਕਿ ਕਿਸਾਨਾਂ ਵਾਸਤੇ ਜਿਹੜੇ ਵੱਡਾ ਐਲਾਨ ਹੋਣਾ ਆ, ਉਸ ਦੇ ਬਾਰੇ ਤੁਹਾਡਾ ਕੀ ਕਹਿਣਾ ਕਿ ਕੀ ਵੱਡੇ ਐਲਾਨ ਹੋਏ ਨੇ ਜਾਂ ਤੁਹਾਡਾ ਆਪਣੇ ਵੱਲੋਂ ਕੀ ਸਮਝ, ਤੁਹਾਡੇ 'ਚ ਕੀ ਸਮਝ ਆਇਆ ਕਿ ਕੀ ਇੱਕ ਜੁਮਲਾ ਸੀਗਾ ਜਾਂ ਕੀ ਸੀ ਜਿਹੜਾ ਇੱਕ ਚੱਲ ਰਿਹਾ ਸੀ ਕਿ ਜਿਹੜੀ ਇਹ ਹੈਗੀ ਆ ਪਹਿਲਾਂ ਇੱਕ ਕਾਂਗਰਸੀ ਰੈਲੀ ਨੂੰ ਲੈ ਕੇ ਇੱਕ ਸਰਕਾਰੀ ਰੈਲੀ ਦੇ ਵਿੱਚ ਇਹਨੂੰ ਤਬਦੀਲ ਕੀਤਾ ਗਿਆ ਸੀਗਾ, ਉਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ, ਜਿਹੜਾ ਕਰਜ਼ਾ ਮਾਫ ਜਿਹੜੀ ਰੈਲੀ ਹੈਗੀ?
ਇਸ ਰੈਲੀ ਦੇ ਵਿੱਚ 2,80,000 ਕਿਸਾਨਾਂ ਦਾ, ਖੇਤ ਮਜ਼ਦੂਰਾਂ ਦਾ ਕਰਜ਼ਾ ਮਾਫੀ ਕੀਤੀ ਗਈ ਆ, ਉਹਨਾਂ ਨੂੰ ਰਾਹਤ ਸਰਟੀਫਿਕੇਟ ਵੰਡੇ ਗਏ ਆ ਰਾਹੁਲ ਗਾਂਧੀ ਵੱਲੋਂ। ਤੇ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਉਹਨਾਂ ਨੇ ਇਸ ਨੂੰ ਕਾਫੀ ਜਾਣੀ ਕਿ ਅਹਿਮੀਅਤ ਦਿੱਤੀ ਹੈ, ਕਿਸਾਨਾਂ ਦੇ ਮੁੱਦੇ ਦੀ ਗੱਲ ਕੀਤੀ ਹੈ, ਪੰਜਾਬ ਦੇ ਖੇਤ ਮਜ਼ਦੂਰਾਂ ਦੀ ਗੱਲ ਕੀਤੀ ਹੈ। ਇਸ ਦੌਰਾਨ ਉਹਨਾਂ ਨੇ ਭਰੋਸੇ ਵੀ ਦਿੱਤੇ ਆ ਕਿ ਆਉਂਦੀਆਂ ਚੋਣਾਂ 'ਚ ਜੇ ਕਾਂਗਰਸ ਸਰਕਾਰ ਜਿੱਤਦੀ ਆ, ਸਰਕਾਰ ਸੈਂਟਰ 'ਚ ਕਾਂਗਰਸ ਦੀ ਸਰਕਾਰ ਬਣਦੀ ਆ, ਤੇ ਕਿਸਾਨਾਂ ਦੇ ਲਈ ਇਹ ਈਵਨ ਕਿ ਇੱਥੋਂ ਤੱਕ ਵੀ ਕਿਹਾ ਵਪਾਰੀਆਂ ਦੇ ਲਈ ਵੀ GST ਨੂੰ ਵੀ ਸਰਲ ਕੀਤਾ ਜਾਊਗਾ ਤੇ ਇੱਕ ਟੈਕਸ ਕੀਤਾ ਜਾਊਗਾ ਤੇ ਘੱਟੋ ਘੱਟ GST ਲਗਾਈ ਜਾਊਗੀ। ਇਹ ਕਿਸਾਨਾਂ ਦੇ, ਛੋਟੇ ਕਾਰੋਬਾਰੀਆਂ ਲਈ ਬਹੁਤ ਵੱਡੀ ਰਾਹਤ ਦੀ ਗੱਲ ਆ। ਇਸ ਤਰ੍ਹਾਂ ਉਹਨੇ ਨੌਜਵਾਨਾਂ ਦੀ ਨੌਕਰੀਆਂ ਦੀ ਵੀ ਗੱਲ ਕੀਤੀ ਆ। ਤੇ ਇੱਕ ਸਭ ਤੋਂ ਵੱਡਾ ਉਹਨਾਂ ਨੇ ਕੀਤਾ ਆ ਗਰੰਟਡ ਮਿਨੀਮਮ ਇਨਕਮ। ਸਭ ਤੋਂ ਜਿਹੜੇ ਇੰਪੋਰਟੈਂਟ ਗੱਲ ਉਹਨਾਂ ਨੇ ਕੀਤੀ ਆ ਵੀ ਜਿਹੜੀ ਗਰੰਟਡ ਇੰਪੋਰਟੈਂਟ ਘੱਟੋ ਘੱਟ ਜਿਹੜੀ ਆ ਗਰੰਟ ਇਨਕਮ ਦਿੱਤੀ ਜਾਊਗੀ ਹਰੇਕ ਪਰਿਵਾਰ ਨੂੰ। ਤੇ ਇਹ ਜਿਹੜੀ ਆ ਸਕੀਮ ਜਾਂ ਪੈਸਾ ਆ, ਘੱਟੋ ਘੱਟ ਜਿਹੜੀ ਇਨਕਮ ਆ, ਘੱਟੋ ਘੱਟ ਜਿਹੜੀ ਮੰਨ ਲਓ ਮਿਨੀਮਮ, ਉਹ ਸਿੱਧੀ ਉਹਨਾਂ ਦੇ ਖਾਤਿਆਂ 'ਚ ਜਾਊਗੀ, ਜਿਹੜੀ ਉਹਨਾਂ ਨੇ ਗੱਲ ਕੀਤੀ ਆ। ਤੇ ਇਸ ਤਰ੍ਹਾਂ ਕਈ ਕਾਫੀ ਐਲਾਨ ਵੀ ਕਰਕੇ ਗਏ ਆ, ਲੋਕਾਂ ਨੂੰ ਵਾਅਦੇ ਵੀ ਕਰਕੇ ਆ। ਇਹ ਦੇਖਾਂਗੇ ਹੁਣ ਵੀ ਕਿੰਨੇ ਪੂਰੇ ਹੁੰਦੇ, ਨਹੀਂ ਹੁੰਦੇ ਆ, ਕਿਸ ਤਰ੍ਹਾਂ ਹੁੰਦੇ, ਆਉਣ ਵਾਲਾ ਸਮਾਂ ਹੀ ਦੱਸੂਗਾ। ਪਰ ਕੁੱਲ ਮਿਲਾ ਕੇ ਕਾਂਗਰਸ ਰਾਹੁਲ ਗਾਂਧੀ ਅੱਜ ਬਹੁਤ ਪ੍ਰਭਾਵਸ਼ਾਲੀ ਅੰਦਾਜ਼ 'ਚ ਬੋਲਿਆ, ਗੱਲ ਕੀਤੀ ਉਹਨੇ ਆਪਣੀ ਰੱਖੀ ਹੈ ਲੋਕਾਂ ਦੇ ਸਾਹਮਣੇ, ਪੰਜਾਬ 'ਚ ਆਪਣੀ ਚੋਣ ਮੁਹਿੰਮ ਦਾ ਆਗਾਜ਼ ਕੀਤਾ ਹੈ।
ਇਹ ਮਿਸ਼ਨ 13 ਰੈਲੀ ਕਿੰਨੀ ਕੁ ਪ੍ਰਭਾਵ ਪਾ ਕੇ ਜਾਏਗੀ ਤੁਸੀਂ?
ਕੁੱਲ ਮਿਲਾ ਕੇ ਜਿਸ ਇਕੱਠ ਪੱਖੋਂ ਵੀ ਰੈਲੀ ਕਾਫੀ ਕਾਮਯਾਬ ਰਹੀ ਹੈ ਤੇ ਮੈਨੂੰ ਲੱਗਦਾ ਹੈ ਕਿ ਕਾਫੀ ਪ੍ਰਭਾਵਸ਼ਾਲੀ ਰਹੀ ਰੈਲੀ ਤੇ ਲੋਕਾਂ ਤੇ ਇਸਦਾ ਚੰਗਾ ਇੰਪੈਕਟ ਪਊਗਾ।
ਪ੍ਰਭਾਵਸ਼ਾਲੀ ਰਹੀ ਹੈ ਮਿਸ਼ਨ 13 ਰੈਲੀ, ਜਸਪਾਲ, ਵਰਿਸ਼ਠ ਪੱਤਰਕਾਰ ਜਸਪਾਲ ਸਿੰਘ ਜੀ ਦਾ ਕਹਿਣਾ ਹੈਗਾ ਹੈ। ਤੇ ਆਓ ਹੁਣ ਦੇਖਣਾ ਇਹ ਹੋਏਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਾਂਗਰਸ ਦੀ ਕੀ ਰੂਪਰੇਖਾ ਰਹਿੰਦੀ ਹੈ ਔਰ ਕਾਂਗਰਸ ਦੇ ਜਿਹੜਾ ਹੈਗਾ ਕਿ ਕਿੰਨੀ ਸਪੋਰਟ ਮਿਲਦੀ ਹੈ ਜਨਤਾ ਦੀ, ਔਰ 2019 ਦੀ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਹੈਗੀ ਹੈ ਹੁਣ 2 ਮਹੀਨੇ ਬਾਅਦ ਜਿਹੜੀ, ਉਹਦੇ ਵਿੱਚ ਕੀ ਨਤੀਜਾ ਨਿਕਲਦਾ ਹੈ। Chirag Sharma, Ajit WebTV, Moga.